ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਹ ਸੌ ਚੌਵੀ ਦੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਖਰੀ ਪੜਾਅ ਤੇ ਨੇ। ਮੈਂ ਪੰਜਾਬ ਸਮੇਤ ਪਟਿਆਲੇ ਦੀ ਸੰਗਤ ਨੂੰ ਕੁਝ ਗੱਲਾਂ ਸੰਬੋਧਿਤ ਹੋਣਾ ਚਾਹੁੰਦਾ। ਸਾਰੀ ਇਲੈਕਸ਼ਨ ਦੌਰਾਨ ਮੈਂ ਆਪਣੇ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਪ੍ਰਮੁੱਖਤਾ ਤੇ ਰੱਖਿਆ ਤੇ ਮੈਂ ਇਹ ਵੀ ਆਪ ਜੀ ਨਾਲ ਬਚਨ ਕਰਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਿਹੜੀਆਂ ਗੱਲਾਂ ਭਵਿੱਖ ਦੇ ਵਿੱਚ ਕਰਨਾ ਚਾਹੁੰਦੇ ਸੀ, ਉਹ ਪੰਜਾਬ ਨੇ ਨਹੀਂ ਸਮਝ ਸਕੀਆਂ, ਸਿੱਖ ਕੌਮ ਨੇ ਨਹੀਂ ਸਮਝ ਸਕੀਆਂ। ਇਹ ਜ਼ਰੂਰ ਹੈ ਕਿ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਇਹਨਾਂ ਗੱਲਾਂ ਨੂੰ ਉਜਾਗਰ ਕਰਨ ਦਾ ਚਾਲੀ ਸਾਲ ਦਾ ਆਪਣਾ ਸਫ਼ਰ ਪੂਰਾ ਕੀਤਾ ਹੈ, ਪਰ ਸਾਨੂੰ ਲੱਗਦਾ ਹੈ ਕਿ ਕਿਤੇ ਸਰਕਾਰਾਂ ਦੇ ਜ਼ਬਰ, ਉਹਨਾਂ ਦੇ ਸੋਰਸਿਸ, ਪੈਸਾ, ਪਾਵਰ ਸੰਤ ਜਰਨੈਲ ਸਿੰਘ ਦੀ ਸੋਚ ਨੂੰ ਦਬਾਉਣਾ ਚਾਹੁੰਦੇ ਨੇ, ਜਿਹੜੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਹੈ। ਇਹਦੇ ਲਈ ਅਸੀਂ ਹਰ ਹੀਲਾ ਵਰਤਿਆ ਤੇ ਹਰ ਹੀਲਾ ਵਰਤਾਂਗੇ। ਅਸੀਂ ਪਾਰਲੀਮੈਂਟ ਦੇ ਵਿੱਚ ਇੱਕ ਨੈਰੇਟਿਵ ਬਿਲਡ ਕਰਾਂਗੇ ਜਿਹੜਾ ਹਿੰਦੂਤਵੀ ਸਰਕਾਰ ਦਾ ਨੈਰੇਟਿਵ ਦਾ ਮੁਕਾਬਲਾ ਕਰੇਗਾ ਤੇ ਅਸੀਂ ਆਪਣੇ ਹੀਰੋ ਨੂੰ ਉੱਥੇ ਲੈ ਕੇ ਜਾਵਾਂਗੇ। ਇਲੈਕਸ਼ਨ ਦੌਰਾਨ ਮੈਂ ਸਾਰਿਆਂ ਨੂੰ, ਪਟਿਆਲਾ ਨਿਵਾਸੀਆਂ ਨੂੰ, ਜ਼ਿਲ੍ਹਾ ਪਟਿਆਲਾ, ਪਾਰਲੀਮੈਂਟ ਪਟਿਆਲਾ ਵੋਟ ਪਾਉਣ ਦੀ ਅਪੀਲ ਕਰਦਾ। ਸਾਰੇ ਪੰਜਾਬ ਦੀ ਤਰ੍ਹਾਂ ਮੇਰਾ ਪਟਿਆਲੇ ਦਾ ਵੀ ਚੋਣ ਨਿਸ਼ਾਨ ਬਾਲਟੀ ਹੈ। ਕੱਲ੍ਹ ਛੱਬੀ ਤਰੀਕ ਤੋਂ ਮੈਂ ਆਪਣੇ ਸਾਥੀਆਂ ਸਮੇਤ ਰੋਡ ਸ਼ੋਅ ਸ਼ੁਰੂ ਕਰਨੇ ਨੇ। ਮਤ ਜਾਣਿਓ ਕਿ ਮੇਰੇ ਰੋਡ ਸ਼ੋਆਂ ਵਿੱਚ ਬਹੁਤ ਪੈਸੇ ਦੀ ਚਮਕ ਦਮਕ ਹੋਏਗੀ, ਨਹੀਂ, ਬਿਲਕੁਲ ਔਰਗੈਨਿਕਲੀ ਜੋ ਅਸੀਂ ਕਰ ਸਕਦੇ ਹਾਂ, ਮੇਰੇ ਵਰਕਰਜ਼, ਮੇਰੇ ਸਾਥੀ ਸਾਰੇ ਜੋ ਕਰ ਸਕਦੇ ਨੇ, ਉਹ ਅਸੀਂ ਜ਼ਰੂਰ ਕਰਾਂਗੇ। ਜਿਹੜਾ ਜਿਹੜਾ ਵੀ ਸਾਡੇ ਸੋਸ਼ਲ ਮੀਡੀਆ ਰਾਹੀਂ ਆਪ ਜੀ ਨੂੰ ਰੂਟ ਆਵੇ ਚਾਰ ਦਿਨ ਦਾ, ਪਹਿਲਾ ਦਿਨ ਛੱਬੀ ਤਰੀਕ ਸ਼ਤਰਾਣਾ, ਸਮਾਣਾ ਤੇ ਨਾਭਾ ਹੈ। ਦੂਜਾ ਤਰੀਕ ਸਤਾਈ ਤਰੀਕ ਪਟਿਆਲਾ ਦਿਹਾਤ, ਸਨੌਰ ਤੇ ਘਨੌਰ ਹੈ। ਤੀਸਰਾ ਅਠਾਈ ਤਰੀਕ ਡੇਰਾਬੱਸੀ ਤੇ ਰਾਜਪੁਰਾ ਹੈ। ਚੌਥਾ ਉਨੱਤੀ ਤਰੀਕ ਪਟਿਆਲੇ ਸ਼ਹਿਰ ਦੀਆਂ ਸੜਕਾਂ ਤੇ ਆਪਾਂ ਪੂਰਾ ਆਪਣਾ ਜਾਹੋ ਜਲਾਲ ਕੌਮੀ ਵੀ ਪੰਜਾਬ ਪੱਖੀ ਵੀ ਕਰਕੇ ਇਸ ਇਲੈਕਸ਼ਨ ਦੀ ਕੰਪੇਨ ਦੀ ਸਮਾਪਤੀ ਕਰਾਂਗੇ।
ਮੈਂ ਇੱਕ ਗੱਲ ਜੋ ਪੈਂਤੀ ਸਾਲ ਬਾਅਦ ਦੇਖੀ ਹੈ, ਉਹਦੇ ਤੋਂ ਮੈਨੂੰ ਇੰਨਾ ਵੱਡਾ ਸਕੂਨ ਮਿਲਿਆ ਇਹਨਾਂ ਇਲੈਕਸ਼ਨਾਂ ਦੇ ਦੌਰਾਨ ਕਿ ਅੱਜ ਮੇਰਾ ਨੌਜਵਾਨ, ਮੇਰਾ ਪੁੱਤ, ਮੇਰੀ ਧੀ ਸਮਝ ਗਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਦੀ ਆਪਣੀ ਪਾਰਟੀ ਹੈ, ਉਹਨਾਂ ਦੇ ਦੁੱਖ ਸੁੱਖ ਦੀ ਹਾਣੀ ਹੈ। ਇਸ ਲਈ ਮੈਂ ਆਪਣੇ ਨੌਜਵਾਨ ਬੱਚੇ ਬੱਚੀਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਕਿ ਤਿੰਨ ਸੌ ਤੋਂ ਉੱਪਰ ਮੇਰੀਆਂ ਛੋਟੀਆਂ ਵੱਡੀਆਂ ਮੀਟਿੰਗਸ ਹੋਈਆਂ ਨੇ। ਉਹਨਾਂ ਦੌਰਾਨ ਉਹਨਾਂ ਨੌਜਵਾਨਾਂ ਨੇ ਮੈਨੂੰ ਇੰਨਾ ਵੱਡਾ ਉਤਸ਼ਾਹ ਤੇ ਹੁੰਗਾਰਾ ਦਿੱਤਾ ਹੈ, ਜਿਹਦੇ ਨਾਲ ਮੈਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਿਵ ਕੇ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੌਜਵਾਨਾਂ ਨੇ ਮੈਨੂੰ ਜਿੱਤ ਦਾ ਰਾਹ ਦਿਖਾਇਆ ਹੈ। ਮੈਂ ਆਪਣੀਆਂ ਗੱਲਾਂ ਦੌਰਾਨ ਹਰ ਜਗ੍ਹਾ ਤੇ ਤੁਸੀਂ ਵੀਡੀਓ ਰਾਹੀਂ ਦੇਖ ਸਕਦੇ ਹੋ, ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਵੀਹ ਸੌ ਚੌਵੀ ਤੱਕ ਮੇਰੀ ਸਿੱਖ ਕੌਮ ਤੇ ਮੇਰੇ ਪੰਜਾਬ ਨਾਲ ਜਿਹੜਾ ਜਿਹੜਾ ਧੱਕਾ ਹੋਇਆ, ਸਭ ਦਾ ਜ਼ਿਕਰ ਕੀਤਾ। ਜੋ ਜੋ ਸਾਡੀਆਂ ਪ੍ਰੋਬਲਮਸ, ਸਾਡੇ ਤੇ ਹੋਏ ਜ਼ੁਲਮ ਦਾ ਇਨਸਾਫ ਨਹੀਂ ਮਿਲਿਆ, ਉਹ ਇਨਸਾਫ ਮਿਲਣ ਤੱਕ ਅਸੀਂ ਉਹਨੂੰ ਜਾਰੀ ਰੱਖਾਂਗੇ। ਬੇਸ਼ੱਕ ਅਠੱਤਰ ਦਾ ਅੰਮ੍ਰਿਤਸਰ ਸਾਹਿਬ ਦਾ ਖੂਨੀ ਸਾਕਾ ਹੋਵੇ, ਬਾਦਲ ਭਾਵੇਂ ਮਰ ਗਿਆ, ਪਰ ਬਾਦਲ ਸਿਸਟਮ ਤੋਂ ਇਹਦਾ ਜ਼ਰੂਰ ਪਤਾ ਕਰਾਂਗੇ ਕਿ ਉਹ ਉੱਨੀ ਸੌ ਅਠੱਤਰ ਦੇ ਸਿੱਖ ਕਤਲੇਆਮ ਨੂੰ ਦੇ ਦੋਸ਼ੀਆਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਗਈ। ਉੱਨੀ ਸੌ ਚੁਰਾਸੀ ਦਾ ਜੈਨੋਸਾਈਡ ਦੇ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਨਾ, ਇਹ ਮੇਰਾ ਮੈਨੀਫੈਸਟੋ ਰਿਹਾ ਇਹਨਾਂ ਇਲੈਕਸ਼ਨਾਂ ਦੌਰਾਨ। ਜਿੰਨੇ ਵੀ ਸਾਡੇ ਨੌਜਵਾਨ ਫੇਕ ਐਨਕਾਊਂਟਰਸ ਦੇ ਵਿੱਚ ਮਾਰੇ ਗਏ ਨੇ, ਸਾਡੇ ਜਥੇਦਾਰ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਸਾਡਾ ਜਸਵੰਤ ਸਿੰਘ ਖਾਲੜਾ ਜਿਵੇਂ ਤਸੀਹੇ ਦੇ ਕੇ ਕਤਲ ਕੀਤਾ ਗਿਆ, ਸ਼ਹੀਦ ਕੀਤਾ ਗਿਆ, ਉਹ ਸਾਡੀ ਮੈਨੀਫੈਸਟੋ ਦੀ ਉੱਪਰਲੀ ਲਾਈਨ ਦੇ ਵਿੱਚ ਸ਼ਾਮਲ ਹੈ ਕਿ ਅਸੀਂ ਇਹਦੇ ਲਈ ਜਦੋਜਹਿਦ ਜਾਰੀ ਰੱਖਾਂਗੇ। ਸਭ ਤੋਂ ਵੱਡਾ ਅੱਜ ਦਾ ਅਜਗਰ ਜਿਹੜਾ ਮੇਰੇ ਪੰਜਾਬ ਦੇ ਨੌਜਵਾਨਾਂ ਨੂੰ ਨਿਗਲ ਰਿਹਾ ਹੈ, ਉਹਦੀ ਗੱਲ ਮੈਂ ਹਰ ਜਗ੍ਹਾ ਕੀਤੀ ਹੈ ਤੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ।
ਜਿਹੜੇ ਲੋਕ ਨਸ਼ੇ ਨੂੰ ਵੰਡ ਕੇ ਸਰਕਾਰਾਂ ਬਣਾਉਂਦੇ ਨੇ, ਉਹਨਾਂ ਤੋਂ ਮੈਂ ਲੋਕਾਂ ਨੂੰ ਸਮਝਾਇਆ, ਅਸੀਂ ਪੰਜਾਬ ਦੇ ਲੋਕ ਨਸ਼ਾ ਬੰਦ ਕਰਨ ਦੀ ਆਸ ਕਰੀ ਬੈਠੇ ਹਾਂ, ਇਹ ਕਦੇ ਵੀ ਸੰਭਵ ਨਹੀਂ ਹੋਏਗਾ। ਜਿਹੜੀ ਧਿਰ, ਜਿਹੜੀ ਪਾਰਟੀ ਚਾਲੀ ਸਾਲ ਤੋਂ ਤੁਹਾਡੇ ਅੰਗ ਸੰਗ ਰਹੀ ਹੈ ਤੇ ਹੁਣ ਵੀ ਹੈ, ਜਿਹਨੇ ਨਸ਼ਾ ਨਹੀਂ ਵੰਡਿਆ, ਹਾਰਨਾ ਸਵੀਕਾਰ ਕੀਤਾ, ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ, ਪਰ ਇਹਦਾ ਸਾਨੂੰ ਕੋਈ ਸ਼ਿਕਵਾ ਨਹੀਂ, ਕਿਉਂਕਿ ਅਸੀਂ ਇੱਕ ਮਿਸ਼ਨ ਤੇ ਚੱਲ ਰਹੇ ਹਾਂ ਤੇ ਉਹ ਮਿਸ਼ਨ ਜਿਹੜਾ ਹੈ ਉਹ ਪੰਜਾਬ ਪੱਖੀ ਹੈ ਤੇ ਉਹ ਕੌਮ ਪੱਖੀ ਹੈ। ਸਾਰੀ ਦੁਨੀਆ ਦਾ ਸਿੱਖ ਇਸ ਗੱਲ ਨੂੰ ਸਮਝ ਗਿਆ ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੋਈ ਹੈ ਕਿ ਜਿੱਥੇ ਪੰਜਾਬ ਦੇ ਨੌਜਵਾਨਾਂ ਨੇ ਮੇਰਾ ਤੇ ਮੇਰੀ ਪਾਰਟੀ ਦਾ ਸਾਰੇ ਪੰਜਾਬ 'ਚ ਵੱਧ ਚੜ੍ਹ ਕੇ ਸਾਥ ਦਿੱਤਾ ਤੇ ਦੇ ਰਹੇ ਨੇ, ਉੱਥੇ ਵਿਦੇਸ਼ਾਂ ਵਿੱਚ ਬੈਠੇ ਸਾਡੇ ਬੱਚੇ, ਚਾਹੇ ਧੀਆਂ ਹੋਣ ਚਾਹੇ ਪੁੱਤ, ਉਹ ਵੀ ਆਪਣੇ ਮਾਂ-ਬਾਪ ਨੂੰ ਰੋਜ਼ ਫੋਨ ਕਰਕੇ ਕਹਿੰਦੇ ਨੇ, ਜੋ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਕਿ ਜਾ ਕੇ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਨਾਲ ਆਪਣੀ ਫੋਟੋ ਵੀ ਖਿਚਾਓ, ਫੰਡ ਵੀ ਦੇ ਕੇ ਆਓ। ਤੇ ਉਹ ਇਸ ਲਈ ਮਤਲਬ ਕਿ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਸਾਡੀ ਪਾਰਟੀ ਸਾਰੀ ਦੀ ਕਮਾਈ ਹੈ ਚਾਲੀ ਸਾਲ ਦੀ, ਉਹਨੂੰ ਅੱਜ ਲੋਕ ਸਜਦਾ ਕਰ ਰਹੇ ਨੇ। ਇਹ ਸਾਡੇ ਲਈ ਬੜੀ ਸਕੂਨ ਦੀ ਗੱਲ ਹੈ। ਪੰਜਾਬ ਦੀ ਕਿਸਾਨੀ ਆਰਥਿਕਤਾ, ਬੇਰੁਜ਼ਗਾਰੀ, ਛੋਟਾ ਵਪਾਰੀ, ਲੇਬਰ ਕਲਾਸ, ਇਹਨਾਂ ਸਾਰਿਆਂ ਦਾ ਕੋਈ ਹੱਲ ਨਹੀਂ ਹੋ ਰਿਹਾ। ਮੈਨੂੰ ਪਿਛਲੇ ਸੰਤਾਲੀ ਸਾਲ 'ਚ ਕੋਈ ਵੀ ਪਾਰਲੀਮੈਂਟੇਰੀਅਨ ਸਿਵਾਏ ਸਿਮਰਨਜੀਤ ਸਿੰਘ ਮਾਨ ਦੇ ਲੋਕਾਂ ਦੀਆਂ ਗੱਲਾਂ ਕਰਦਾ ਉੱਥੇ ਨਹੀਂ ਦਿਸਿਆ। ਉਹ ਭੱਤੇ ਲੈਣ ਤੱਕ ਜਾਂ ਆਪਣੀ ਗੱਲ ਕਰਨ ਤੱਕ ਹੀ ਸੀਮਿਤ ਰਹੇ ਨੇ, ਜਿਹਦੇ ਕਰਕੇ ਪੰਜਾਬ ਦਾ ਤੇ ਕੌਮ ਦਾ ਇਹ ਹਾਲ ਹੋਇਆ। ਜਿੱਥੇ ਮੈਂ ਅਠੱਤਰ ਤੋਂ ਲੈ ਕੇ ਅੱਜ ਤੱਕ ਦੇ ਸਾਡੇ ਵਹਿਸ਼ੀਆਨਾ ਕਤਲ ਤੇ ਜੈਨੋਸਾਈਡ ਦੀ ਗੱਲ ਕੀਤੀ ਹੈ, ਉੱਥੇ ਮੌਜੂਦਾ ਸਮੇਂ ਦੌਰਾਨ ਸਾਡੇ ਨਾਲ ਜੋ ਵਾਪਰਿਆ, ਸਾਡੇ ਪ੍ਰਧਾਨ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਦੋਂ ਪਾਰਲੀਮੈਂਟ 'ਚ ਹੁਣ ਡੇਢ ਸਾਲ ਪਹਿਲਾਂ ਗਏ ਨੇ, ਉਹਨਾਂ ਨੇ ਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ, ਹਰਦੀਪ ਸਿੰਘ ਨਿੱਜਰ, ਅਵਤਾਰ ਸਿੰਘ ਖੰਡਾ, ਪਰਮਜੀਤ ਸਿੰਘ ਪੰਜਵੜ, ਰਿਪੁਦਮਨ ਸਿੰਘ ਮਲਕ ਤੇ ਨਾਲ ਦੇ ਸ਼ਹੀਦਾਂ ਸ਼ਹੀਦੀਆਂ ਦੀ ਗੱਲ ਪਲੇਟਫਾਰਮ ਤੇ ਕੀਤੀ ਹੈ। ਇਹਦਾ ਮਤਲਬ ਕੀ ਹੈ ਕਿ ਅਸੀਂ ਜਦ ਤੱਕ ਸਾਡੇ ਬੱਚਿਆਂ ਦੇ, ਸਾਡੇ ਭਰਾਵਾਂ ਦੇ ਕਤਲਾਂ ਦਾ ਇਨਸਾਫ ਸਾਨੂੰ ਨਹੀਂ ਮਿਲੇਗਾ, ਅਸੀਂ ਇਹ ਪਾਰਲੀਮੈਂਟ 'ਚ ਜ਼ਰੂਰ ਬੋਲਾਂਗੇ, ਬੋਲਦੇ ਰਹਾਂਗੇ ਇਨਸਾਫ ਲੈਣ ਤੱਕ। ਇਹ ਸਾਡਾ ਕੌਮੀ ਅਹਿਦ ਹੈ। ਤੇ ਨਾਲ ਜਿਹੜਾ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਇੰਡੀਆ ਦੀਆਂ ਏਜੰਸੀਆਂ ਨੇ ਕੀਤੀ ਹੈ, ਕੈਨੇਡਾ ਦੇ ਵਿੱਚ ਨਿੱਜਰ ਸਾਹਿਬ ਨੂੰ ਮਰਵਾ ਮਰਵਾਇਆ ਹੈ, ਅਵਤਾਰ ਸਿੰਘ ਖੰਡੇ ਨੂੰ ਮਰਵਾਇਆ ਹੈ ਤੇ ਨਿਖਿਲ ਗੁਪਤਾ ਅੱਜ ਜਿਹੜਾ ਪੁੱਤਰ ਪੁਰਤਗਾਲ ਦੇ ਵਿੱਚ ਗ੍ਰਿਫਤਾਰ ਹੈ, ਉਹਨੂੰ ਅਮਰੀਕਾ ਲਿਆਇਆ ਜਾ ਰਿਹਾ ਹੈ ਤੇ ਅਮਰੀਕਾ ਦੀ ਸਰਕਾਰ, ਕੈਨੇਡਾ ਦੀ ਸਰਕਾਰ ਜਿਵੇਂ ਸਿੱਖਾਂ ਦੇ ਨਾਲ ਖੜ੍ਹ ਗਈ ਹੈ, ਅਸੀਂ ਪੂਰੀ ਆਪਣੀ ਕੌਮ ਦੇ ਨਾਲ ਇਹ ਵਾਅਦਾ ਜੋ ਪਹਿਲਾਂ ਤੋਂ ਅਸੀਂ ਕਰਦੇ ਆ ਰਹੇ ਹਾਂ, ਜੋ ਮਾਨ ਸਾਹਿਬ ਨੇ ਪਾਰਲੀਮੈਂਟ 'ਚ ਬੋਲਿਆ, ਇਹ ਕਰਦੇ ਹਾਂ ਕਿ ਨੈਸ਼ਨਲ ਲੈਵਲ ਤੇ ਤੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਸਾਡਾ ਸਿੱਖਾਂ ਦਾ ਕਤਲੇਆਮ ਹੋਇਆ ਆ ਪਿਛਲੇ ਅੱਠ ਨੌਂ ਸਾਲ ਦੇ ਵਿੱਚ, ਦੋ ਤਿੰਨ ਸਾਲ ਦੇ ਵਿੱਚ, ਉਹਨਾਂ ਦਾ ਵੀ ਇਨਸਾਫ ਦੇ ਪੱਧਰ ਤੱਕ ਜਦੋਜਹਿਦ ਜਾਰੀ ਰੱਖਾਂਗੇ। ਇਹਨਾਂ ਸਾਰੀਆਂ ਗੱਲਾਂ ਦਾ ਇੱਕੋ ਇੱਕ ਹੱਲ ਵੋਟ, ਜਿਹਦੀ ਮਹੱਤਤਾ ਸਾਡੇ ਪੰਜਾਬ ਨਿਵਾਸੀ ਸਿੱਖ ਕੌਮ ਸਮਝ ਨਹੀਂ ਸਕੀ, ਜਿਹਦੇ ਕਰਕੇ ਉਹਨੂੰ ਇਹਨਾਂ ਸਾਰੀਆਂ ਮੁਸ਼ਕਲਾਂ ਦਾ ਪੰਜਾਹ ਸਾਲ ਤੋਂ, ਅੱਧੀ ਸਦੀ ਤੋਂ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਭਵਿੱਖ ਵਿੱਚ ਵੀ ਕੋਈ ਆਸ ਨਹੀਂ ਦਿਸਦੀ। ਉਹਦਾ ਵੱਡਾ ਕਾਰਨ ਇਹ ਹੈ ਕਿ ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ ਉਹਨਾਂ ਲੋਕਾਂ ਨੂੰ ਸੀਟਾਂ ਤੇ ਬਿਠਾਇਆ, ਚਾਹੇ ਬਾਦਲ ਹੋਵੇ, ਕਾਂਗਰਸ ਹੋਵੇ, ਭਾਜਪਾ ਹੋਵੇ ਤਾਂ ਹੁਣ ਆਪ ਹੋਵੇ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਵਾਸਤਾ ਹੀ ਨਹੀਂ ਰਿਹਾ, ਕੌਮ ਨਾਲ ਕੋਈ ਵਾਸਤਾ ਹੀ ਨਹੀਂ ਰਿਹਾ। ਸੋ ਇਹ ਗੱਲਾਂ ਅਸੀਂ ਸਾਰੀ ਕੰਪੇਨ ਦੌਰਾਨ ਲੋਕਾਂ ਨਾਲ ਕੀਤੀਆਂ ਨੇ ਤੇ ਮੈਨੂੰ ਲੱਗਦਾ ਹੈ ਜੋ ਲੋਕਾਂ ਦਾ ਰਿਸਪੌਂਸ ਸੀ ਕਿ ਆਹ ਗੱਲਾਂ ਬਹੁਤ ਜ਼ਰੂਰੀ ਨੇ ਜਿਨ੍ਹਾਂ ਤੇ ਵਰਕ ਹੋਣਾ ਚਾਹੀਦਾ ਹੈ, ਤੇ ਇਸੇ ਲਈ ਮੈਂ ਵੀ ਇਹ ਛੋਟੀ ਅਪੀਲ ਕੀਤੀ ਹੈ ਕਿ ਅਸੀਂ ਸਾਰੇ ਪੰਜਾਬ ਨਿਵਾਸੀ ਕੌਮੀ ਲੋਕ ਸਿੱਖ ਜਿਨ੍ਹਾਂ ਦੇ ਉੱਤੇ ਧੱਕਾ ਲਗਾਤਾਰ ਹੋ ਰਿਹਾ ਹੈ, ਜ਼ੁਲਮ ਹੋ ਰਿਹਾ ਹੈ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਤੇ ਪੰਜਾਬ ਦੀ ਮਨੁੱਖਤਾ ਪੱਖੀ ਸੋਚ ਨੂੰ ਅੱਗੇ ਲਿਆਉਣ ਵਾਸਤੇ ਇਹਨਾਂ ਵੋਟਾਂ ਦੇ ਵਿੱਚ ਬਾਲਟੀ ਦੇ ਨਿਸ਼ਾਨ ਤੇ ਜ਼ਰੂਰ ਮੋਹਰਾਂ ਲਾਓ। ਤੇ ਦੂਸਰਾ, ਖਡੂਰ ਸਾਹਿਬ 'ਚ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਹਮਾਇਤ ਕਰ ਰਹੇ ਹਾਂ ਤੇ ਉਹਨਾਂ ਦਾ ਚੋਣ ਨਿਸ਼ਾਨ ਮਾਈਕ ਹੈ। ਖਡੂਰ ਸਾਹਿਬ 'ਚ ਮਾਈਕ ਦੇ ਉੱਪਰ ਮੋਹਰ ਲਾਈਏ ਤੇ ਬਾਕੀ ਸਾਰੇ ਪੰਜਾਬ 'ਚ ਬਾਲਟੀ ਉੱਪਰ ਮੋਹਰ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।